ਇਨਕਲਾਬ! ਭਗਤ ਸਿੰਘ, ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਆਮ ਆਦਮੀ ਪਾਰਟੀ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ।
ਮਾਣ ਆ ਜੀ ਇਹਨਾਂ ਲੋਕਾਂ ਤੇ। ਇਹ ਮੇਰੀ ਸਿਆਸੀ ਜਨਮ ਭੂਮੀ ਵੀ ਹੈ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਦੇਖੋ ਕਿੰਨਾ ਜੋਸ਼ ਆ ਲੋਕਾਂ ਦੇ ਵਿੱਚ ਔਰ ਜਿਹੜੇ ਲੋਕ ਹੈ ਆਪ ਮੁਹਾਰੇ ਅੱਗੇ ਆ ਰਹੇ ਆ ਔਰ ਇਹਨਾਂ ਨੇ ਪੱਕਾ ਮਨ ਬਣਾ ਲਿਆ, ਜਿਵੇਂ ਪਹਿਲਾਂ ਬਣਾ ਲਿਆ ਸੀ ਨਾ ਮੈਨੂੰ ਅਸੈਂਬਲੀ ਭੇਜਣਾ, ਹੁਣ ਇਹਨਾਂ ਨੇ ਸੋਚਿਆ ਪਾਰਲੀਮੈਂਟ ਭੇਜਣਾ। ਔਰ ਮੈਂ ਵੀ ਇਹਨਾਂ ਨੂੰ ਨਿਰਾਸ਼ ਨਹੀਂ ਕਰੂੰਗਾ। ਮੈਂ ਵੀ ਜਿਹੜੇ ਸਾਡੇ 12,000 ਕਰੋੜ ਰੁਪਏ ਰੋਕੇ ਉਹ ਲੈ ਕੇ ਆਉਂਗਾ ਔਰ ਸਾਰੇ ਜਿੰਨੇ ਨਰੇਗਾ ਵਰਕਰਸ ਦੀਆਂ ਛੱਤਾਂ ਦੇ ਪੈਸੇ, ਕਰਜ਼ੇ ਜਿਹੜੇ ਕਿਸਾਨਾਂ ਦੇ, ਮਜ਼ਦੂਰਾਂ ਦੇ ਔਰ ਜਿਹੜੇ ਵੀ ਸਾਡੇ ਪੰਜਾਬ ਮਤਲਬ ਘੱਗਰ ਦਾ ਬਹੁਤ ਵੱਡਾ ਮੁੱਦਾ ਸਾਡਾ, ਉਹ ਇਹ ਸਾਰੇ ਮੁੱਦੇ ਜਿਹੜੇ ਹੱਲ ਕਰਾਉਣੇ ਆ। ਮੈਂ ਜੀ ਜਾਨ ਦੇ ਨਾਲ ਮਤਲਬ ਇੱਕ ਜਿਹੜੀ ਲੜਾਈ ਇਹਨਾਂ ਦੀ ਲੜੂੰਗਾ ਔਰ ਲੋਕਾਂ ਨੂੰ ਸੜਕਾਂ ਤੇ ਨਹੀਂ ਲੜਨ ਦੇਊਂਗਾ, ਇਹਨਾਂ ਤੇ ਗੋਲੀਆਂ ਗੋਲੇ ਨਹੀਂ ਚੱਲਣ ਦੇਊਂਗਾ। ਇਹਨਾਂ ਦੀ ਐਮਐਸਪੀ ਦੀ ਲੜਾਈ, ਨਰੇਗਾ ਦੇ ਵਰਕਰਸ ਦੇ ਹੱਕਾਂ ਦੀ ਲੜਾਈ, ਘਰਾਂ ਦੀਆਂ ਛੱਤਾਂ ਦੀ ਲੜਾਈ, ਇਹ ਸਾਰੀਆਂ ਲੜਾਈਆਂ ਮੈਂ ਲੜੂੰਗਾ ਜੀ ਸੰਸਦ ਦੇ ਵਿੱਚ।
ਜਿਸ ਤਰ੍ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਵੀ ਦਿੱਲੀ ਤੋਂ ਪੰਜਾਬ ਸਰਕਾਰ ਚੱਲਦੀ ਹੈ ਤੇ ਨਸ਼ੇ ਦਾ ਬੋਲਬਾਲਾ ਬਹੁਤ ਵਧਿਆ ਪੰਜਾਬ ਦੇ ਵਿੱਚ।
ਤੇ ਜਿਹੜੀ ਬੀਜੇਪੀ ਆ, ਉਹ ਵੀ ਦੱਸ ਦਿੰਦੇ ਕਿੱਥੋਂ ਚੱਲਦੀ ਹੈ ਜੀ, ਕਿ ਉਹ ਨਾਗਪੁਰ ਤੋਂ ਚੱਲਦੀ ਹੈ ਜਾਂ ਦਿੱਲੀ ਤੋਂ ਚੱਲਦੀ ਹੈ। ਉਹ ਤਾਂ ਕਹਿੰਦੇ ਮੈਂ ਰੱਬ ਹਾਂ ਜੀ। ਨਹੀਂ, ਉਹ ਤਾਂ ਕਹਿੰਦੇ ਮੈਂ ਰੱਬ ਹਾਂ ਜੀ। ਤੇ ਜਿਹੜੀਆਂ ਨੈਸ਼ਨਲ ਪਾਰਟੀਆਂ ਹੁੰਦੀਆਂ, ਉਹ ਨੈਸ਼ਨਲ ਕੈਪੀਟਲ ਤੋਂ ਚੱਲਦੀਆਂ ਹੁੰਦੀਆਂ, ਬਟ ਹਾਂ, ਬੀਜੇਪੀ ਜ਼ਰੂਰ ਹੈ ਵੀ ਨਾਗਪੁਰ ਤੋਂ ਚੱਲਦੀ ਹੈ। ਔਰ ਜਿੰਨੇ ਸਾਰੇ ਭ੍ਰਿਸ਼ਟ ਆ, ਸਾਰੇ ਬੰਦੇ ਇਕੱਠੇ ਕਰੀ ਜਾਂਦੇ ਆ, ਉਹ ਕਮਾਂਡ ਕਿੱਥੋਂ ਆਉਂਦੀ ਆ, ਉਹ ਵੀ ਦੱਸ ਦਿੰਦੇ। ਉਹ ਤਾਂ ਰੱਬ ਬਣੇ ਹੋਏ ਆ ਜੀ, ਲੋਕਾਂ ਨੂੰ ਸਾਵਧਾਨ ਹੋਣਾ ਪੈਣਾ। ਉਹ ਜਿਵੇਂ ਆਪਣੇ ਆਪ ਨੂੰ ਰੱਬ ਸਮਝਦੇ ਆ ਨਾ ਜੀ, ਇਹ ਤਾਂ ਦੇਸ਼ ਲਈ ਬਹੁਤ ਖਤਰਨਾਕ ਹੈ। ਰੱਬ ਰੱਬ ਹੀ ਹੁੰਦਾ। ਜਦੋਂ ਬੰਦਾ ਨੂੰ ਖੁਦਾਈ ਚੜ੍ਹ ਜੇ ਨਾ ਜੀ, ਇਹਦਾ ਮਤਲਬ ਜਦੋਂ ਅੱਤ ਚੱਕ ਲਏ, ਇਹਦਾ ਮਤਲਬ ਫਿਰ ਅਧਿਕ ਦੀ ਟਿੱਪੀ ਬਣਨੀ ਹੁੰਦੀ ਆ ਔਰ ਉਹ ਬਣ ਜਾਣੀ ਆ। ਮਤਲਬ ਪ੍ਰਧਾਨ ਮੰਤਰੀ ਆ ਜੀ, ਅਸੀਂ ਤਾਂ ਤਾਨਾਸ਼ਾਹ ਕਹਿੰਦੇ ਸੀ, ਉਹ ਰੱਬ ਸਮਝਣ ਲੱਗ ਗਏ। ਲੋਕ ਦਿੱਲੀ ਜਾਂਦੇ ਆ, ਦਿੱਲੀ ਨਹੀਂ ਮਿਲਦੇ ਜੀ। ਉਹ ਇੱਥੇ ਆਏ ਤਾਂ ਕਿਸਾਨ ਮਿਲਣ ਗਏ, ਮਿਲੇ ਨਹੀਂ ਉਹਨਾਂ ਨੂੰ। ਉਹ ਕੀ ਸਮਝਦੇ ਜੀ ਆਪਣੇ ਆਪ ਨੂੰ ਉਹ?
ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਬੀਜੇਪੀ ਨੂੰ ਪੰਜਾਬ ਦੇ ਵਿੱਚ ਉਮੀਦਵਾਰ ਹੀ ਨਹੀਂ ਮਿਲਿਆ?
ਹੈ ਨਹੀਂ ਗਾ ਜੀ, ਬੀਜੇਪੀ ਕੋਲ ਕਿਹੜੇ ਉਮੀਦਵਾਰ ਆ ਜੀ, ਸਾਰੇ ਅੱਜ ਜਿੱਦਾਂ ਦੇ ਦਲ ਬਦਲੂ, ਜਿਵੇਂ ਸਾਡੇ ਵਾਲੇ ਆ ਪ੍ਰਨੀਤ ਕੌਰ ਜੀ, ਜਿਨ੍ਹਾਂ ਨੂੰ ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ, ਮਤਲਬ ਇਹਨਾਂ ਕੋਲ ਹੈ ਹੀ ਨਹੀਂ ਜੀ ਇੱਥੇ। ਇਹਨਾਂ ਨੇ ਕੀਤਾ ਕੀ ਆ ਪੰਜਾਬ ਵਾਸਤੇ? ਪਿਛਲੇ 10 ਸਾਲ ਹੋ ਗਏ ਜੀ, ਇਹਨਾਂ ਨੇ ਕੀ ਕੀਤਾ? ਦੱਸ ਦਿਨ ਇਹ ਸਾਡੇ 10 ਸਾਲ ਤੋਂ, ਆਹ ਸਾਡੇ 4-5 ਸਾਲ ਤੋਂ ਤਾਂ ਕਿਸਾਨ ਸੜਕਾਂ ਤੇ ਬੈਠੇ ਹੋਏ ਆ ਜੀ, ਮਜ਼ਦੂਰਾਂ ਦੀ ਬੁਰੀ ਹਾਲਤ ਹੈ। ਇਹਨਾਂ ਨੇ ਢਾਬਿਆਂ ਦੇ ਉੱਤੇ ਟੈਕਸ ਲਾ ਦਿੱਤਾ ਜੀ, ਜੀਐਸਟੀ, ਚੱਪਲਾਂ ਦੇ ਉੱਤੇ, ਜੁੱਤੀਆਂ ਤੇ, ਜਿਹੜੀਆਂ ਚੀਜ਼ਾਂ ਆਮ ਲੋਕਾਂ ਨੇ ਵਰਤੀਆਂ ਉਹਨਾਂ ਤੇ ਟੈਕਸ ਲਾ ਦਿੱਤੇ। ਆਮ ਲੋਕਾਂ ਤੇ ਟੈਕਸ ਲਾ ਰਿਹਾ, ਅਮੀਰਾਂ ਦੀਆਂ ਜੇਬਾਂ 'ਚ ਪਾ ਰਿਹਾ ਜੀ, ਭਰ ਰਿਹਾ ਉਹ। ਔਰ ਉਹਨਾਂ ਤੋਂ ਪੈਸੇ ਲੈ ਕੇ ਇਹ ਜਿਹੜੇ ਹੈਗੇ ਆ, ਇਹ ਐਮਐਲਏ ਆ, ਐਮਪੀ ਖਰੀਦ ਕੇ ਦੂਜੀਆਂ ਪਾਰਟੀਆਂ ਤੋੜ ਰਹੇ ਆ, ਸਰਕਾਰਾਂ ਤੋੜ ਰਹੇ ਆ, ਅੱਤ ਚੱਕ ਰੱਖੀ ਆ ਇਹਨਾਂ ਨੇ। ਮੈਂ ਤੁਹਾਨੂੰ ਕਹਿ ਤਾ ਜੀ, ਆਦਕ ਦੀ ਟਿੱਪੀ ਬਣ।
ਇਸ ਤੋਂ ਵੀ ਵੱਧ ਕੇ ਉੱਪਰ ਵੀ ਸਰਕਾਰ ਇਹਨਾਂ ਦੀ ਬਣਨ ਜਾ ਰਹੀ ਹੈ।
ਕਿਹਦੀ ਸਰਕਾਰ ਹੈ?
ਆਮ ਆਦਮੀ ਪਾਰਟੀ ਦੀ।
ਸੈਂਟਰ 'ਚ?
ਸੈਂਟਰ ਚ ਕਾਂਗਰਸ ਦੇ ਨਾਲ ਮਿਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਜਦੋਂ ਕਿ ਮੋਦੀ ਬਹੁਤ ਘੱਟ ਸੀਟਾਂ ਤੇ ਨੀਚੇ ਰਹਿ ਕੇ ਪਛਤਾ ਰਿਹਾ ਹੈ।
ਦੁਪਹਿਰ ਦਾ 3:30 4 ਵਜੇ ਦਾ ਟਾਈਮ ਹੈ, ਅੱਗ ਪੈ ਰਹੀ ਹੈ ਔਰ ਅੱਜ ਹੀ ਕਾਂਗਰਸ ਵਾਲੇ ਵੀ ਪਟਿਆਲਾ ਦਿਹਾਤੀ ਹਲਕੇ 'ਚ ਕੈਂਪੇਨਿੰਗ ਕਰ ਰਹੇ ਸੀ। ਉਹਨਾਂ ਦੇ ਸਾਰੇ ਇਕੱਠ ਮਿਲਾ ਕੇ ਵੀ ਇਸ ਇੱਕ ਇਕੱਠ ਦੇ ਬਰਾਬਰ ਵੀ ਨਹੀਂ ਸੀਗੇ। ਸੋ ਸੀਐਮ ਮਾਨ ਸਾਹਿਬ ਦੀ ਜੋ ਪਪੂਲੈਰਿਟੀ ਹੈ, ਉਹ ਜ਼ਮੀਨ ਦੇ ਉੱਪਰ ਇੰਨੀ ਗਰਮੀ ਦੇ ਵਿੱਚ ਦੇਖੀ ਜਾ ਸਕਦੀ ਹੈ ਜੀ।
ਕਿਸ ਤਰ੍ਹਾਂ ਦਾ ਇਕੱਠ ਹੈ ਜਿਹੜਾ ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ?
ਦੇਖੋ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਇੱਥੇ ਦੇਖੋ, ਆਪ ਮੁਹਾਰਾ ਇਕੱਠ ਹੈ, ਕੋਈ ਮਤਲਬ ਆਪਣੇ ਆਪ ਲੋਕ ਚੱਲ ਕੇ ਆਏ ਨੇ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਇੰਨੀ ਗਰਮੀ ਦੇ ਬਾਵਜੂਦ ਜਿਹੜੇ ਲੋਕ ਇਕੱਠੇ ਹੋ ਰਹੇ ਆ, ਇਹ ਕਲੀਅਰ ਸਾਈਨ ਹੈ ਕਿ ਜਿਹੜੀ ਮਾਨ ਸਾਹਿਬ ਨੇ ਜੋ ਕੰਮ ਕੀਤੇ ਨੇ, ਉਹਦੇ ਤੋਂ ਖੁਸ਼ ਹੋ ਕੇ ਲੋਕ ਐਡਾ ਵੱਡਾ ਹੁੰਗਾਰਾ ਦੇ ਰਹੇ ਨੇ।